ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਤਿਹਾਸ ਲੈ ਕੇ ਮੈਂ ਗੁਰਵਿੰਦਰ ਸਿੰਘ ਹਾਜ਼ਰ ਹਾਂ। ਦਸ ਸਤੰਬਰ ਉੱਨੀ ਸੌ ਨੌਂ ਵਾਲੇ ਦਿਨ ਸਿੱਖਾਂ ਦੇ ਆਨੰਦ ਕਾਰਜ ਸੰਬੰਧੀ ਅਨੰਦ ਮੈਰਿਜ ਬਿੱਲ ਬਾਬਤ ਸਿਲੈਕਟ ਕਮੇਟੀ ਦੀ ਰਿਪੋਰਟ ਕੌਂਸਲ ਦੇ ਅੱਗੇ ਪੇਸ਼ ਕੀਤੀ ਗਈ ਅਤੇ ਵੱਧ ਗਿਣਤੀ ਦੀ ਹਮਾਇਤ ਦੇ ਚੱਲਦਿਆਂ ਇਸ ਬਿੱਲ ਨੂੰ ਬਾਈ ਅਕਤੂਬਰ ਉੱਨੀ ਸੌ ਨੌਂ ਵਾਲੇ ਦਿਨ ਪਾਸ ਕਰ ਦਿੱਤਾ ਗਿਆ। ਬਾਈ ਅਕਤੂਬਰ ਉੱਨੀ ਸੌ ਨੌਂ ਵਾਲੇ ਦਿਨ ਬਰਤਾਨਵੀ ਭਾਰਤ ਵਿੱਚ ਅਨੰਦ ਮੈਰਿਜ ਐਕਟ ਪਾਸ ਕਰ ਦਿੱਤਾ ਗਿਆ, ਪਰ ਆਜ਼ਾਦੀ ਤੋਂ ਬਾਅਦ ਭਾਰਤ ਸਰਕਾਰ ਨੇ ਇਸ ਐਕਟ ਨੂੰ ਮੁਕੰਮਲ ਤੌਰ ਦੇ ਉੱਤੇ ਪ੍ਰਵਾਨਗੀ ਨਹੀਂ ਦਿੱਤੀ ਅਤੇ ਸਿੱਖਾਂ ਦੇ ਆਨੰਦ ਕਾਰਜ ਇੱਕ ਵਿਆਹ ਦੇ ਰੂਪ ਦੇ ਵਿੱਚ ਹਿੰਦੂ ਐਕਟ ਦੇ ਅਧੀਨ ਰਜਿਸਟਰ ਹੁੰਦੇ ਰਹੇ। ਪਰ ਪਾਕਿਸਤਾਨ ਦੀ ਸਰਕਾਰ ਨੇ ਪਾਕਿਸਤਾਨ ਦੇ ਵਿੱਚ ਇਸ ਗੱਲ ਦੀ ਪਹਿਲ ਕਰਦਿਆਂ ਹੋਇਆਂ ਆਪਣੇ ਮੁਲਕ ਦੇ ਵਿੱਚ ਸਿੱਖਾਂ ਦੇ ਲਈ ਅਨੰਦ ਮੈਰਿਜ ਐਕਟ ਦੋ ਹਜ਼ਾਰ ਸੱਤ ਦੇ ਬਿੱਲ ਨੂੰ ਪਾਸ ਕਰਦਿਆਂ ਹੋਇਆਂ ਸਿੱਖਾਂ ਨੂੰ ਇਸ ਐਕਟ ਦੇ ਅਧੀਨ ਆਨੰਦ ਕਾਰਜ ਰਜਿਸਟਰ ਕਰਨ ਦੇ ਲਈ ਕਾਨੂੰਨਨ ਮਾਨਤਾ ਦੇ ਦਿੱਤੀ, ਜਿਸ ਦੇ ਤਹਿਤ ਪਾਕਿਸਤਾਨ ਸਰਕਾਰ ਅਤੇ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਅਨੰਦ ਮੈਰਿਜ ਐਕਟ ਦੀ ਰਜਿਸਟ੍ਰੇਸ਼ਨ ਦੇ ਲਈ ਸਰਟੀਫਿਕੇਟ ਜਾਰੀ ਕਰਦੀ ਹੈ। ਸਿੱਖਾਂ ਦੀ ਚਿਰਾਂ ਤੋਂ ਲਟਕਦੀ ਆ ਰਹੀ ਇਸ ਮੰਗ ਦੇ ਮੱਦੇਨਜ਼ਰ ਇਹ ਐਕਟ ਪਾਸ ਤਾਂ ਹੋਇਆ, ਪਰ ਅਨੇਕਾਂ ਕਮੀਆਂ ਅਜੇ ਹੋਰ ਬਾਕੀ ਹਨ। ਆਨੰਦ ਕਾਰਜ ਦੇ ਅਧੀਨ ਹੋਏ ਵਿਆਹ ਨੂੰ ਕਾਨੂੰਨੀ ਮਾਨਤਾ ਦਿਵਾਉਣ ਦੇ ਲਈ ਸਭ ਤੋਂ ਪਹਿਲਾਂ ਰਿਆਸਤ ਨਾਭਾ ਦੇ ਰਾਜਾ ਰਿਪੁਦਮਨ ਸਿੰਘ ਨੇ ਸਿੱਖ ਜਥੇਬੰਦੀਆਂ ਅਤੇ ਵਿਦਵਾਨ ਭਾਈ ਕਾਹਨ ਸਿੰਘ ਜੀ ਨਾਭਾ ਵਰਗੇ ਵਿਦਵਾਨਾਂ ਦੀ ਰਾਏ ਲੈਣ ਤੋਂ ਬਾਅਦ ਤੀਹ ਅਕਤੂਬਰ ਉੱਨੀ ਸੌ ਅੱਠ ਵਾਲੇ ਦਿਨ ਇਸ ਸੰਬੰਧੀ ਬਿੱਲ ਕੌਂਸਲ ਦੇ ਵਿੱਚ ਪੇਸ਼ ਕਰ ਦਿੱਤਾ। ਅਕਾਲੀ ਭਾਜਪਾ ਸਰਕਾਰ ਨੇ ਇਸ ਸੰਬੰਧੀ ਉੱਨੀ ਦਸੰਬਰ ਦੋ ਹਜ਼ਾਰ ਸੋਲਾਂ ਨੂੰ ਇੱਕ ਨੋਟੀਫਿਕੇਸ਼ਨ ਤਾਂ ਜਾਰੀ ਕੀਤਾ ਸੀ, ਪਰ ਸਰਕਾਰ ਅਤੇ ਪ੍ਰਸ਼ਾਸਨਿਕ ਅਧਿਕਾਰੀ ਇਸ ਸੰਬੰਧੀ ਆਮ ਲੋਕਾਂ ਨੂੰ ਜਾਣਕਾਰੀ ਨਹੀਂ ਦੇ ਸਕੇ। ਉੱਨੀ ਸੌ ਨੌਂ 'ਚ ਲਾਗੂ ਹੋਏ ਇਸ ਅਨੰਦ ਮੈਰਿਜ ਐਕਟ 'ਚ ਰਜਿਸਟ੍ਰੇਸ਼ਨ ਨਿਯਮ ਨਾ ਹੋਣ ਕਾਰਨ ਹੀ ਸਿੱਖਾਂ ਨੂੰ ਵਿਆਹ ਦੀ ਰਜਿਸਟ੍ਰੇਸ਼ਨ ਹਿੰਦੂ ਮੈਰਿਜ ਐਕਟ ਦੇ ਤਹਿਤ ਕਰਾਉਣੀ ਪੈ ਰਹੀ ਸੀ, ਪਰ ਹੁਣ ਇਸ ਐਕਟ ਦੇ ਤਹਿਤ ਇਸ ਖੇਤਰ ਦੇ ਵਿੱਚ ਆਨੰਦ ਕਾਰਜ ਦੀ ਰਸਮ ਹੁੰਦੀ ਹੈ, ਉਸ ਖੇਤਰ ਦੇ ਅਧਿਕਾਰੀ ਦੇ ਕੋਲ ਅਨੰਦ ਮੈਰਿਜ ਐਕਟ ਤਹਿਤ ਵਿਆਹ ਰਜਿਸਟਰ ਕਰਾਉਣ ਲਈ ਦੋ ਹਜ਼ਾਰ ਸੋਲਾਂ ਦੌਰਾਨ ਪਾਸ ਹੋਏ ਕਾਨੂੰਨ ਤਹਿਤ ਅਪਲਾਈ ਕੀਤਾ ਜਾ ਸਕਦਾ ਹੈ, ਪਰ ਇਸ ਦੇ ਵਿੱਚ ਅਜੇ ਵੀ ਬਹੁਤ ਘਾਟਾਂ ਹਨ, ਬਹੁਤ ਕਮੀਆਂ ਨੇ। ਦਸ ਸਤੰਬਰ ਉੱਨੀ ਸੌ ਤੀਹ ਵਾਲੇ ਦਿਨ ਸਿੱਖ ਕੌਮ ਦੇ ਮਹਾਨ ਇਤਿਹਾਸਕਾਰ ਸਰਦਾਰ ਕਰਮ ਸਿੰਘ ਜੀ ਹਿਸਟੋਰੀਅਨ ਅਕਾਲ ਚਲਾਣਾ ਕਰ ਗਏ। ਝਬਾਲ ਪਿੰਡ ਸਿੱਖ ਇਤਿਹਾਸ ਦੇ ਵਿੱਚ ਇੱਕ ਵਿਸ਼ੇਸ਼ ਰੁਤਬਾ ਰੱਖਦਾ ਹੈ। ਇਸ ਪਿੰਡ ਦੇ ਹੀ ਇੱਕ ਪ੍ਰਸਿੱਧ ਸਿੱਖ ਬਾਬਾ ਲੰਗਾਹ ਜੀ ਹੋਏ ਹਨ, ਜੋ ਸਾਹਿਬ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਉਹ ਯੋਧੇ ਸਿੱਖ ਸਨ ਜਿਨ੍ਹਾਂ ਉੱਪਰ ਸਤਿਗੁਰ ਜੀ ਭਰੋਸਾ ਕਰਦੇ ਸਨ। ਭਾਈ ਲੰਗਾਹ ਜੀ ਦਾ ਜ਼ਿਕਰ ਭਾਈ ਗੁਰਦਾਸ ਜੀ ਨੇ ਵੀ ਆਪਣੀਆਂ ਵਾਰਾਂ ਦੇ ਵਿੱਚ ਕੀਤਾ ਹੈ। ਪੰਦਰਾਂ ਮਈ ਸੋਲਾਂ ਸੌ ਉਨੱਤੀ ਵਾਲੇ ਦਿਨ ਮੁਖਲਿਸ ਖਾਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਜੰਗ ਕਰਨ ਦੇ ਲਈ ਆਇਆ, ਆਪਣੀਆਂ ਫੌਜਾਂ ਲੈ ਕੇ ਅੰਮ੍ਰਿਤਸਰ ਵਿਖੇ ਪੁੱਜਾ, ਜਿੱਥੇ ਦੋਹਾਂ ਦਲਾਂ ਦੇ ਵਿੱਚ ਭਾਰੀ ਜੰਗ ਹੋਈ। ਸਰਦਾਰ ਕਰਮ ਸਿੰਘ ਇਸੇ ਹੀ ਇਤਿਹਾਸਕ ਪਿੰਡ ਅਤੇ ਉਸ ਯੋਧੇ ਬਾਬਾ ਲੰਗਾਹ ਦੇ ਖਾਨਦਾਨ ਵਿੱਚੋਂ ਸਨ। ਸਰਦਾਰ ਕਰਮ ਸਿੰਘ ਜੀ ਦਾ ਸੁਭਾਅ ਮੁੱਢ ਤੋਂ ਹੀ ਖੋਜੀ ਕਿਸਮ ਦਾ ਸੀ। ਆਪ ਬਜ਼ੁਰਗਾਂ ਤੋਂ ਸਿੱਖਾਂ ਬਾਰੇ ਅਤੇ ਇਤਿਹਾਸ ਬਾਰੇ ਬੜੇ ਸਵਾਲ ਪੁੱਛਦੇ ਸਨ। ਬਾਬਾ ਅਤਰ ਸਿੰਘ ਜੀ ਆਪ ਜੀ ਦੀ ਲਿਆਕਤ ਤੋਂ ਇੰਨੇ ਮੁਤਾਸਰ ਸਨ ਕਿ ਆਪ ਨੂੰ ਫਿਲਾਸਫਰ ਕਹਿ ਕੇ ਬੁਲਾਇਆ ਕਰਦੇ ਸਨ।
ਸਰਦਾਰ ਕਰਮ ਸਿੰਘ ਨੇ ਉੱਨੀ ਸੌ ਪੰਜ ਉੱਨੀ ਸੌ ਛੇ ਸਾਲ ਦੇ ਦੌਰਾਨ ਇਤਿਹਾਸਕ ਪੱਖੋਂ ਉਹਨਾਂ ਅਨੇਕ ਬਿਰਧ ਵਿਅਕਤੀਆਂ ਦੇ ਬਿਆਨ ਲਿਖੇ ਜਿਨ੍ਹਾਂ ਨੇ ਲਾਹੌਰ ਦਰਬਾਰ ਵਿੱਚ ਫੌਜੀ ਨੌਕਰੀਆਂ ਦੇ ਦੌਰਾਨ ਜੰਗਾਂ ਲੜੀਆਂ ਸਨ। ਸਰਦਾਰ ਕਰਮ ਸਿੰਘ ਜੀ ਉਹਨਾਂ ਸੱਚੇ ਖੋਜੀਆਂ ਦੇ ਵਿੱਚੋਂ ਸਨ ਜਿਨ੍ਹਾਂ ਨੂੰ ਸੱਚ ਬੋਲਣ ਕਾਰਨ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਰਿਹਾ। ਆਖਰ ਉੱਨੀ ਸੌ ਉਨੱਤੀ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਇੱਕ ਇਕੱਤਰਤਾ ਦੇ ਦੌਰਾਨ Sikh history ਸੁਸਾਇਟੀ ਦੀ ਸਥਾਪਨਾ ਕੀਤੀ ਗਈ ਅਤੇ ਆਪ ਨੂੰ ਸੰਸਥਾਪਕ ਸਕੱਤਰ ਐਲਾਨਿਆ ਗਿਆ। ਦਸ ਸਤੰਬਰ ਉੱਨੀ ਸੌ ਤੀਹ ਵਾਲੇ ਦਿਨ ਸਿੱਖ ਕੌਮ ਦੇ ਮਹਾਨ ਇਤਿਹਾਸਕਾਰ ਸਰਦਾਰ ਕਰਮ ਸਿੰਘ ਜੀ ਹਿਸਟੋਰੀਅਨ ਅਕਾਲ ਚਲਾਣਾ ਕਰ ਗਏ ਸਨ। ਦਸ ਸਤੰਬਰ ਉੱਨੀ ਸੌ ਪੈਂਹਠ ਵਾਲੇ ਦਿਨ ਬਾਬਾ ਫਤਿਹ ਸਿੰਘ ਨੇ ਮਰਨ ਵਰਤ ਸ਼ੁਰੂ ਕਰਨਾ ਸੀ, ਪਰ ਇੱਕ ਦਿਨ ਪਹਿਲਾਂ ਹੀ ਪਾਰਟੀ ਦੀ ਵਰਕਿੰਗ ਕਮੇਟੀ ਦੇ ਕਹਿਣ ਤੇ ਭਾਰਤ ਪਾਕਿਸਤਾਨ ਜੰਗ ਦਾ ਬਹਾਨਾ ਬਣਾ ਕੇ ਬਾਬਾ ਜੀ ਨੇ ਮਰਨ ਵਰਤ ਦਾ ਕੀਤਾ ਹੋਇਆ ਪ੍ਰਣ ਤਿਆਗ ਦਿੱਤਾ। ਸੋਲਾਂ ਅਗਸਤ ਉੱਨੀ ਸੌ ਪੈਂਹਠ ਵਾਲੇ ਦਿਨ ਤਤਕਾਲੀ ਸਿੱਖ ਲੀਡਰ ਸੰਤ ਫਤਿਹ ਸਿੰਘ ਨੇ ਐਲਾਨ ਕੀਤਾ ਕਿ ਉਹ ਦਸ ਸਤੰਬਰ ਤੋਂ ਪੰਜਾਬੀ ਸੂਬੇ ਦੀ ਖਾਤਰ ਆਪਣਾ ਮਰਨ ਵਰਤ ਸ਼ੁਰੂ ਕਰੇਗਾ। ਜੇ ਫਿਰ ਵੀ ਉਹਨਾਂ ਦੀ ਮੰਗ ਨਾ ਮੰਨੀ ਗਈ ਤਾਂ ਉਹ ਪੱਚੀ ਸਤੰਬਰ ਨੂੰ ਸੜ ਕੇ ਮਰ ਜਾਵੇਗਾ। ਉਹਨਾਂ ਦਿਨਾਂ ਦੇ ਵਿੱਚ ਭਾਰਤ ਪਾਕਿਸਤਾਨ ਦਰਮਿਆਨ ਜੰਗ ਦੇ ਆਸਾਰ ਬਣ ਰਹੇ ਸਨ। ਕੁਝ ਲੋਕਾਂ ਨੇ ਇਸ ਖਤਰੇ ਦੇ ਮੱਦੇਨਜ਼ਰ ਆਪ ਨੂੰ ਮਰਨ ਵਰਤ ਮੁਲਤਵੀ ਕਰਨ ਦੀ ਸਲਾਹ ਦਿੱਤੀ ਸੀ। ਤਿੰਨ ਸਤੰਬਰ ਨੂੰ ਇੱਕ ਬਿਆਨ ਦੇ ਕੇ ਬਾਬਾ ਫਤਿਹ ਸਿੰਘ ਨੇ ਕਿਹਾ ਸੀ ਕਿ ਮੈਨੂੰ ਦੇਸ਼ ਤੋਂ ਵਧੇਰੇ ਪੰਜਾਬੀ ਸੂਬਾ ਪਿਆਰਾ ਹੈ, ਸਿਰਫ ਪੰਜਾਬੀ ਸੂਬਾ ਮੰਨਣ ਤੇ ਹੀ ਮਰਨ ਵਰਤ ਛੱਡਿਆ ਜਾਵੇਗਾ ਨਹੀਂ, ਮੈਂ ਤਾਂ ਹਰ ਹਾਲਾਤ ਦੇ ਵਿੱਚ ਪੱਚੀ ਸਤੰਬਰ ਨੂੰ ਸੜ ਕੇ ਮਰਾਂਗਾ। ਪਰ ਮਰਨ ਵਰਤ ਸ਼ੁਰੂ ਕਰਨ ਦੀ ਤਾਰੀਖ ਦਸ ਸਤੰਬਰ ਤੋਂ ਇੱਕ ਦਿਨ ਪਹਿਲਾਂ ਹੀ ਪਾਰਟੀ ਦੀ ਵਰਕਿੰਗ ਕਮੇਟੀ ਦੇ ਕਹਿਣ ਤੇ ਭਾਰਤ ਪਾਕਿਸਤਾਨ ਜੰਗ ਦਾ ਬਹਾਨਾ ਬਣਾ ਕੇ ਬਾਬਾ ਫਤਿਹ ਸਿੰਘ ਨੇ ਮਰਨ ਵਰਤ ਦਾ ਕੀਤਾ ਹੋਇਆ ਪ੍ਰਣ ਤਿਆਗ ਦਿੱਤਾ। ਬਾਬਾ ਫਤਿਹ ਸਿੰਘ ਅਤੇ ਮਾਸਟਰ ਤਾਰਾ ਸਿੰਘ ਨੇ ਕਈ ਵਾਰ ਮਰਨ ਵਰਤ ਰੱਖਿਆ ਅਤੇ ਫਿਰ ਤੋੜ ਦਿੱਤਾ। ਆਖਰ ਸ਼ਹੀਦ ਭਾਈ ਦਰਸ਼ਨ ਸਿੰਘ ਫੇਰੂਮਾਨ ਨੇ ਆਪਣੀ ਅਰਦਾਸ ਕਰਕੇ ਮਰਨ ਵਰਤ ਦੇ ਆਪਣੇ ਪ੍ਰਣ ਨੂੰ ਨਿਭਾਇਆ ਅਤੇ ਜਾਨ ਕੁਰਬਾਨ ਕਰਕੇ ਪੰਥ ਦੇ ਮੱਥੇ ਤੇ ਲੱਗਿਆ ਇਹ ਕਲੰਕ ਧੋਤਾ। ਮਾਸਟਰ ਤਾਰਾ ਸਿੰਘ ਅਤੇ ਸੰਤ ਫਤਿਹ ਸਿੰਘ ਵਰਗੀਆਂ ਸਿਰਮੌਰ ਹਸਤੀਆਂ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੋਹਾਂ ਖਾ ਕੇ ਅਤੇ ਅਰਦਾਸ ਕਰਕੇ ਅਰਦਾਸ ਭੰਗ ਕੀਤੇ ਜਾਣ ਦੇ ਕਾਰਨ ਉਹਨਾਂ ਦਾ ਸਤਿਕਾਰ ਕੌਮ ਦੇ ਵਿੱਚ ਘਟ ਗਿਆ ਸੀ। ਇਹ ਸੀ ਦਸ ਸਤੰਬਰ ਦੇ ਨਾਲ ਸੰਬੰਧਿਤ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।